ਸਮਰਾਲਾ ਵਿੱਚ ਵੱਡਾ ਹਾਦਸਾ ਵਾਪਰਿਆ, ਜਿਸ ਕਾਰਨ ਚਾਲੀ ਲੋਕਾਂ ਦੀ ਜਾਨ ਤੇ ਬਣ ਆਈ। ਦਰਅਸਲ ਚਾਲੀ ਦੇ ਕਰੀਬ ਕਰਮਚਾਰੀ ਮਿੱਤਲ ਮਿਲ ਤੋਂ ਕੰਮ ਕਰਕੇ ਫੈਕਟਰੀ ਵੈਨ ਦੇ ਵਿੱਚ ਘਰ ਜਾ ਰਹੇ ਸਨ। ਘੁਲਾਲ ਟੋਲ ਪਲਾਜ਼ਾ ਦੇ ਕੋਲ ਵੈਨ ਡਿਵਾਈਡਰ ਤੇ ਜਾ ਟਕਰਾਈ, ਜਿਸ ਕਾਰਨ ਵੈਨ ਪਲਟ ਗਈ। ਡਰਾਈਵਰ ਮੁਤਾਬਕ ਵੈਨ ਦੇ ਵਿੱਚ ਕਰੀਬ ਚਾਲੀ ਕਰਮਚਾਰੀ ਸਨ, ਜਿਨ੍ਹਾਂ ਵਿੱਚ ਮਹਿਲਾਵਾਂ ਵੀ ਸ਼ਾਮਲ ਸਨ। ਹਾਦਸੇ ਵਿੱਚ ਫੱਟੜ ਹੋਏ ਕਰਮਚਾਰੀਆਂ ਨੂੰ ਤੁਰੰਤ ਸਮਰਾਲਾ ਦੇ ਸਿਵਲ ਹਸਪਤਾਲ ਪਹੁੰਚਾਇਆ ਗਿਆ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਹਾਲਤ ਗੰਭੀਰ ਬਣੀ ਹੋਈ ਹੈ।
इंद्र जी, कहाँ पे काम करते हो?
मित्तल में।
अच्छा, अब जा रहे थे, आ रहे थे?
जा रहे थे ड्यूटी से छूट कर।
जो एक्सीडेंट हुआ, कहाँ पे हुआ?
ये समराला टोल टोल टैक्स के पास,
कितने बजे की घटना है? घटना कितने बजे की है?
टोल टैक्स के पास हुआ है।
कैसे हुआ?
गाड़ी तेजी में चला रहा था, मोड़ मोड़ था, वहीं मोड़ने में पलट दिया।
तो पहले भी इसी गाड़ी पे जाते हो?
हाँ, पहले नया गाड़ी लगा था।
और जब टाइम कितने बजे की घटना हुई?
हम लोग सवा सात बजे के लपेट हम लोग फैक्ट्री से निकले थे।
कितने बंदे थे?
बंदे तो बहुत काफ़ी थे, करीब
ਤਕਰੀਬਨ ਤੀਹ ਚਾਲੀ ਸਾਲ।
कारण क्या हुआ दुर्घटना का?
चालीस आदमी। हाँ जी,
कारण क्या हुआ?
तो कारण साहब हम लोग को क्या पता, हम लोग तो ड्यूटी से छूटे और बस में बैठ के जा रहे थे। अब कारण क्या था वो तो मैं नहीं जानता हूँ।
ਬਲਜੀਤ ਜੀ, ਜਿਹੜੀ ਬੱਸ ਆ, ਇਹ ਕਿੱਥੋਂ ਤੋਂ ਕਿੱਥੇ ਜਾ ਰਹੀ ਸੀ?
ਹਾਂਜੀ, ਇਹ ਮੰਨ ਲਓ ਕਿ ਚਾਲਾਂ ਤੋਂ ਮੰਨ ਲਓ ਕਿ ਫੈਕਟਰੀ ਨੂੰ ਜਾ ਰਹੀ ਸੀਗੀ ਜੀ।
ਅਹ ਕਿਹੜੀ ਫੈਕਟਰੀ ਸੀ?
ਠੀਕ ਹੈ, ਇਹ ਜੀ ਆਪਣੀ ਮਿੱਤਲ ਫੈਕਟਰੀ ਕੋਲ ਜੀ ਆ ਰਹੀ ਸੀ। ਠੀਕ, ਲੇਬਰ 'ਚ ਵੀਹ ਤੋਂ ਪੱਚੀ ਜਾਣੇ ਸੀਗੇ ਇਹਦੇ ਵਿੱਚ ਜੀ।
ਕਿੰਨੇ ਕੁ ਸੀਗੇ ਲੇਬਰ ਵਾਲੇ? ਅਹ ਕਿਵੇਂ ਹੈ ਹੁਣ ਬੱ-
ਹਾਂਜੀ, ਲੇਬਰ ਵਾਲੇ ਸਾਰੇ 'ਚ ਠੀਕ ਨੇ ਜੀ।
ਕੀ ਕਾਰਨ ਕੀ ਐਕਸੀਡੈਂਟ ਹੋਇਆ?
ਕਾਰਨ ਕਿਸੇ ਧੁੰਦ ਕਾਰਨ ਕਰਕੇ ਡਰਾਈਵਰ ਨੂੰ ਮੰਨ ਲਓ ਕਿ ਅੱਗੇ ਨਹੀਂ ਦਿਖਿਆ ਜੀ, ਅਤੇ ਇਸ ਕਰਕੇ ਮੰਨ ਲਓ ਕਿ ਗੱਡੀ ਜੋ ਸਲਿੱਪ ਹੋ ਗਈ।
ਅਹ ਗੱਡੀ ਵੱਜੀ ਕੀ ਤਾਂ ਡਿਵਾਈਡਰ ਤੇ ਵੱਜੀ?
ਹਾਂਜੀ, ਡਿਵਾਈਡਰ 'ਚ ਵੱਜੀ ਗੱਡੀ।
ਤੇ ਸਵਾਰੀਆਂ ਠੀਕ ਨੇ?
ਹਾਂਜੀ, ਸਾਰੀਆਂ ਠੀਕ ਨੇ ਜੀ।
ਡਾਕਟਰ ਮਨਪ੍ਰੀਤ ਕੌਰ।
ਅਹ ਡਾਕਟਰ, ਜਿਹੜਾ ਇਹ ਹੁਣ ਪੇਸ਼ੈਂਟ ਆਇਆ, ਕਿੰਨੇ ਕੁ ਪੇਸ਼ੈਂਟ ਆਏ ਤੇ ਕੀ ਹੋਇਆ?
ਇਹ ਬੱਸ ਦਾ ਐਕਸੀਡੈਂਟ ਹੋਇਆ ਟੋਲ ਪਲਾਜ਼ਾ ਨਾਲ ਤੇ ਅਰਾਊਂਡ ਅਠਾਰਾਂ ਉੱਨੀ ਪੇਸ਼ੈਂਟਸ ਆਏ ਨੇ ਸਾਡੇ ਕੋਲ। ਉਹਨਾਂ ਵਿੱਚੋਂ ਇੱਕ ਹੈਡ ਇੰਜਰੀ ਲੱਗ ਰਿਹਾ, ਬਾਕੀ ਸਾਰੇ ਮਾਈਨਰ ਨੇ।
ਕਿਸ ਤਰ੍ਹਾਂ ਤੇ ਬਾਕੀਆਂ ਦੇ ਕਿੰਨੀਆਂ ਕੁ ਸੱਟਾਂ ਨੇ?
ਬਾਕੀ ਮਾੜੀ ਮੋਟੇ ਰਗੜਾਂ ਹੀ ਨੇ, ਬਾਕੀ ਸਾਰੇ ਠੀਕ ਨੇ। ਇੱਕ ਦੇ ਹੀ ਜ਼ਿਆਦਾ ਲੱਗ ਰਹੀ ਸੀ, ਪਰ ਫਿਰ ਵੀ ਉਹ ਕੌਨਸ਼ੀਅਸ ਸੀਗਾ ਫਿ- ਫਿਲਹਾਲ।
ਮੇਲ ਮੇਲ ਫੀਮੇਲ ਦਾ ਪਤਾ ਜੀ ਵੈਨ ਦੇ ਵਿੱਚ?
ਐਜ਼ ਸੱਚ ਕਾਊਂਟ ਨਹੀਂ ਕੀਤਾ, ਫੀਮੇਲਸ ਵੀ ਸੀਗੀਆਂ ਵਿੱਚ, ਤਿੰਨ ਚਾਰ ਫੀਮੇਲਸ ਵੀ ਹੋਣਗੀਆਂ ਵਿੱਚ।
ਫੀਮੇਲ, ਠੀਕ ਹੈ। ਤੇ ਮੈਨੂੰ ਕਾਰਨ ਕੀ ਪਤਾ ਲੱਗਿਆ ਜੀ, ਕਿਉਂ ਹੋਇਆ?
ਫਾਸਟ ਡਰਾਈਵਿੰਗ ਕਹਿ ਰਹੇ ਕਿ ਡਰਾਈਵਰ ਦੀ ਫਾਸਟ ਡਰਾਈਵਿੰਗ ਸੀਗੀ, ਮੇਬੀ ਫੌਗ ਦਾ ਵੀ ਹੋ ਸਕਦਾ ਹੈ।
ਅਠਾਰਾਂ ਸਾਲ ਤੋਂ ਘੱਟ ਵੀ ਹੈ ਕੋਈ ਵਿੱਚ?
ਨਹੀਂ, ਅਠਾਰਾਂ ਤੋਂ ਘੱਟ ਕੋਈ ਨਹੀਂ ਹੈ, ਵੀਹ ਦੇ ਆਸ-ਪਾਸ ਨੇ ਸਾਰੇ।
ਜਿਹੜਾ ਅਸੀਂ ਜਿਹੜਾ ਸੀਰੀਅਸ ਉਹਨੂੰ ਰੈਫਰ ਕਰ ਰਹੇ ਹੋ?
ਹਾਂਜੀ, ਰੈਫਰ ਕਰ ਰਹੇ ਹਾਂ ਅਹ, ਆਪਣੇ ਬੱਤੀ ਸੈਕਟਰ ਹਸਪੀਟਲ ਚੰਡੀਗੜ੍ਹ।